Punjab ਦੇ ਵਿੱਚ ਜਿਵੇਂ-ਜਿਵੇਂ ਵਿਧਾਨ ਸਭਾ ਚੋਣਾਂ ਦਾ ਸਮਾਂ ਨਜ਼ਦੀਕ ਆ ਰਿਹਾ, Punjab ਦੀ ਸਿਆਸੀ ਫਿਜ਼ਾ ਦੇ ਵਿੱਚ ਲਗਾਤਾਰ ਸਿਆਸੀ ਸਰਗਰਮੀਆਂ ਤੇਜ਼ ਹੋ ਰਹੀਆਂ ਨੇ ਤੇ ਇੱਕ ਸਵਾਲ ਲਗਾਤਾਰ ਪੁੱਛਿਆ ਜਾ ਰਿਹਾ ਹੈ ਕਿ ਆਉਂਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ BJP ਤੇ ਸ਼੍ਰੋਮਣੀ akali dal ਦਾ ਗੱਠਜੋੜ ਹੋਵੇਗਾ ਜਾਂ ਨਹੀਂ ਹੋਵੇਗਾ। ਹਾਲਾਂਕਿ ਇਸ ਗੱਠਜੋੜ ਨੂੰ ਲੈ ਕੇ ਕਈ ਵਾਰ BJP ਦੇ ਕਈ ਆਗੂਆਂ ਨੇ ਇਸ ਦੇ ਹੱਕ ਦੇ ਵਿੱਚ ਵੀ ਬਿਆਨ ਦਿੱਤੇ ਨੇ ਤੇ ਇਸ ਦੇ ਵਿਰੋਧ ਦੇ ਵਿੱਚ ਵੀ ਲਗਾਤਾਰ ਬਿਆਨ ਜਾਰੀ ਕੀਤੇ ਜਾ ਰਹੇ ਨੇ। ਇਸ ਦੇ ਨਾਲ ਨਾਲ ਸ਼੍ਰੋਮਣੀ akali dal ਵੱਲੋਂ ਵੀ ਕਈ ਵਾਰ ਇਸ ਗੱਠਜੋੜ ਨੂੰ ਲੈ ਕੇ ਬਿਆਨ ਜਾਰੀ ਕੀਤੇ ਗਏ ਨੇ, ਪਰ ਸਪਸ਼ਟ ਕੁਝ ਵੀ ਨਹੀਂ ਹੈ, ਸਾਫ਼ ਕੁਝ ਵੀ ਨਹੀਂ ਹੈ ਕਿ ਇਹ ਗੱਠਜੋੜ ਹੋ ਪਾਵੇਗਾ ਜਾਂ ਨਹੀਂ ਹੋ ਪਾਵੇਗਾ। ਇਸ ਤੇ ਸਵਾਲ ਲਗਾਤਾਰ ਕਾਇਮ ਹੈ। BJP ਦੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਸੀਨੀਅਰ ਆਗੂ ਤੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਇਸ ਗੱਠਜੋੜ ਨੂੰ ਲੈ ਕੇ ਇੱਕ ਸਵਾਲ ਦਾ ਜਵਾਬ ਦਿੱਤਾ ਹੈ ਅਤੇ ਇਸ ਜਵਾਬ ਦੇ ਵਿੱਚ ਹੀ ਬਹੁਤ ਕੁਝ ਛੁਪਿਆ ਹੋਇਆ। ਆਓ ਸੁਣਦੇ ਹਾਂ ਰਵਨੀਤ ਬਿੱਟੂ ਨੇ ਸ਼੍ਰੋਮਣੀ akali dal ਅਤੇ BJP ਦੇ Punjab ਦੇ ਵਿੱਚ ਹੋਣ ਵਾਲੇ ਗੱਠਜੋੜ ਦੇ ਬਾਰੇ ਵਿੱਚ ਕੀ ਬਿਆਨ ਦਿੱਤਾ ਹੈ।
ਦੋ ਗੱਲਾਂ ਹੈ। ਇੱਕ ਤਾਂ ਲੀਡਰਸ਼ਿਪ ਦਾ, ਪਾਰਟੀ ਦਾ ਫੈਸਲਾ ਹੈ, ਇੱਕ ਆ ਲੀਡਰਾਂ ਦੇ, Punjab ਦੇ ਲੀਡਰਾਂ ਦੇ ਸੁਝਾਅ। ਦੋ ਆ ਗੱਲਾਂ, ਦੋ ਨੇ ਨਾ। ਪਰ ਜਿਹੜਾ ਪਾਰਟੀ ਦਾ ਉਹ ਲੀਡਰ ਕੋਈ ਵੀ ਇਹ ਗੱਲ ਕਹਿ ਸਕਦਾ ਏ ਵੀ ਭਾਈ ਆਹ ਗੱਲ ਹੋਣੀ ਚਾਹੀਦੀ ਆ, ਠੀਕ ਆ, ਉਹਨਾਂ ਦੀ ਗੱਲ ਆ। ਪਰ ਜਿਹੜੀ BJP ਦਾ ਸਟੈਂਡ ਆ ਉਹ ਬਿਲਕੁਲ ਸਾਫ਼ ਆ। ਪਾਰਟੀ ਪ੍ਰਧਾਨ ਵੀ ਅਸ਼ਵਨੀ ਜੀ ਕਲੀਅਰ ਕਰ ਚੁੱਕੇ ਆ, ਬਾਰ-ਬਾਰ ਮੈਂ ਕਹਿ ਚੁੱਕਿਆ, ਬਾਰ-ਬਾਰ ਸਾਡੀ ਅਸੀਂ ਇਹ ਕਿੱਥੇ ਜਾਣਗੇ ਜੀ ਫਿਰ? ਤੇ ਮੈਨੂੰ ਇਹ ਦੱਸੋ, ਅੱਜ ਅਗਲਾ ਕਹਿੰਦਾ ਯਾਰ, ਚਾਹੇ ਸਤਿਕਾਰਯੋਗ ਕੈਪਟਨ ਸਾਹਿਬ ਨੇ, ਚਾਹੇ ਉਹ ਅਗਲਾ ਕਹਿੰਦਾ ਯਾਰ ਤੁਸੀਂ ਤਾਂ 20 ਸਾਲ ਤੋਂ ਇਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ ਹੋ, ਅਸੀਂ ਇਲੈਕਸ਼ਨਾਂ ਇਹਨਾਂ ਦੇ ਉਲਟ ਇਸ ਗੱਲ ਤੇ ਲੜੀ ਆ ਵੀ ਇਹ ਬੇਅਦਬੀ ਕੀਤੀ ਇਹਨਾਂ ਨੇ, ਤੇ ਅੱਜ ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਅਸੀਂ ਕੀ ਲੋਕਾਂ 'ਚ ਮੂੰਹ ਦਿਖਾਵਾਂਗੇ? ਮੈਨੂੰ ਇੱਕ ਗੱਲ ਦੱਸੋ ਨਾ ਵੀ ਅੱਜ akali dal ਤਾਂ ਬਿਲਕੁਲ, ਤੇ ਜਦੋਂ ਕਿਸਾਨ ਐਜੀਟੇਸ਼ਨ ਸੀ, ਜਦੋਂ ਸਭ ਤੋਂ ਵੱਧ ਲੋੜ ਸੀ ਕਿਸਾਨਾਂ ਨੂੰ ਸਹੀ ਗੱਲ ਦੱਸਣ ਦੀ, ਇਹ ਬੰਦੇ ਉਦੋਂ ਛੱਡ ਕੇ ਭੱਜ ਗਏ। ਕੀ ਕੁਛ ਨਹੀਂ ਕਰਾਇਆ ਇਹਨਾਂ ਨੇ? ਕਿਸਾਨਾਂ ਨੂੰ ਸੜਕਾਂ ਤੇ ਬਿਠਾਉਣ ਵਾਲੇ ਇਹ ਜ਼ਿੰਮੇਦਾਰ ਨੇ। ਜੇ ਇਹ ਸਹੀ ਗੱਲ ਕਰਕੇ ਫੀਡਬੈਕ ਸਹੀ ਦਿੰਦੇ ਉਦੋਂ। ਇਸ ਕਰਕੇ ਇਹਨਾਂ ਨਾਲ ਬਿਲਕੁਲ BJP 117 ਸੀਟਾਂ ਤੇ, ਫਿਰ ਤੁਸੀਂ ਕਹੋਗੇ ਵੀ ਇਹ ਗੱਲ, ਇਹ ਬਿਲਕੁਲ ਕਲੈਰਿਟੀ ਆ, ਪਾਰਟੀ 117 ਸੀਟਾਂ ਤੇ ਤਿਆਰੀ ਕਰ ਰਹੀ ਆ। ਜਾਂ ਤਰਨ ਤਾਰਨ ਵਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ, ਤੁਸੀਂ ਸਮਝੌਤੇ ਦੀ ਗੱਲ ਕਰ ਰਹੇ ਹੋ।
ਗਿਆਨੀ ਹਰਪ੍ਰੀਤ ਸਿੰਘ ਵਾਲੇ akali dal ਦੇ ਨਾਲ ਵੀ ਜੀ, ਕਿਉਂਕਿ ਉਹਨਾਂ ਦੀ ਨੇੜਤਾ ਅਮਿਤ ਸ਼ਾਹ ਉਹਨਾਂ ਨਾਲ ਕਾਫੀ ਦੇਖਣ ਨੂੰ ਮਿਲੀ ਹੈ, ਪ੍ਰੂਵ ਹੋਈ ਹੈ।
ਨਹੀਂ, ਹਰਪ੍ਰੀਤ ਜੀ ਕਾ ਸਾਡੇ ਤਾਏ ਦੇ ਪੁੱਤ ਨੇ।
ਨਹੀਂ, ਤਾਏ ਦੇ ਪੁੱਤ ਦਾ ਇਹ ਵੀ ਨਹੀਂ ਜੀ।
ਹਾਂ, ਮੈਂ ਉਹੀ ਕਹਿਣਾ ਵੀ ਸਾਡਾ ਕਹਿਣਾ ਕਿਸੇ ਨਾਲ ਉਹ ਨੇ।
ਨਹੀਂ, ਪਰ ਉਹਨਾਂ ਦੀ ਨੇੜਤਾ ਹੈ ਜੀ ਤੁਹਾਡੇ।
ਦੇਖੋ, ਇੱਕ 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 ਇੱਕ
ਉਹ ਕਹਿੰਦੇ ਨੇ ਗਿਆਨੀ ਹਰਪ੍ਰੀਤ ਸਿੰਘ ਆਪਣੇ ਮੂੰਹ ਤੋਂ ਕਿ ਮੇਰੇ ਤਾਂ ਬਹੁਤ ਨਿੱਘੇ ਸੰਬੰਧ ਨੇ ਐਚਐਮ ਸਾਹਿਬ ਨਾਲ।
ਨਹੀਂ, ਉਹ ਤਾਂ ਸਾਰੇ ਹੀ ਮਿਲਦੇ। ਐਚਐਮ ਸਾਹਿਬ ਜਾਂ ਪ੍ਰਾਈਮ ਮਿਨਿਸਟਰ ਸਾਹਿਬ, ਤੁਸੀਂ ਟਾਈਮ ਲਓ, ਤੁਹਾਨੂੰ ਵੀ ਮਿਲਣਗੇ।
ਜਦੋਂ ਜਥੇਦਾਰ ਸੀ ਇੱਕ ਕੌਮ ਦੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਗੇ ਤੇ ਉਹਨਾਂ ਦੀ ਗੱਲ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਜਾਂ ਉਹਨਾਂ ਦੀ ਗੱਲ ਐਚਐਮ ਨਾਲ, ਇਹ ਪੋਸੀਬਲ ਹੈ ਵੀ ਨਾ ਹੁੰਦੀ ਹੋਵੇ? ਇੱਕ ਇੱਕ ਤਖਤ ਸਾਹਿਬ ਆ ਸਾਡਾ, ਐਡੇ ਐਡੇ ਇਸ਼ੂ ਆਉਂਦੇ ਆ ਸਾਡੇ ਦੇਸ਼ ਵਿਦੇਸ਼ਾਂ 'ਚ, ਕਿਉਂਕਿ ਆਪਣਾ ਪੰਜਾਬੀ ਤਾਂ ਸਾਰੀ ਦੁਨੀਆ 'ਚ, ਤੇ ਕਿੱਡੇ ਕਿੱਡੇ ਇਸ਼ੂ ਨੇ ਜਿਹੜੇ ਇੰਪੋਰਟੈਂਟ ਇਸ਼ੂ ਨੇ ਜਿਹੜੇ ਆਉਂਦੇ ਨੇ, ਤੇ ਉਹ ਸੈਂਟਰ ਸਰਕਾਰ ਨਾਲ ਰੋਜ਼ ਗੱਲ ਕਰਨੀ ਪੈਂਦੀ ਹੈ। ਠੀਕ ਆ, ਇਹ ਮੈਂ ਇਹ ਨਹੀਂ ਕਹਿੰਦਾ ਵੀ ਇਹ ਰਿਲੇਸ਼ਨ ਪੋਲੀਟੀਕਲ ਨੇ।